ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ Dhaliwaltech ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿੰਦਿਆਂ ਹੋਇਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ, 1 ਜੂਨ 2024 ਨੂੰ ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਔਰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਸਾਥੀ VOTING ਟੀਮਾਂ ਦੇ ਵਿੱਚ election ਕਰਵਾਉਣ ਲਈ ਜਾਂਦੇ ਹਨ। ਉਹਨਾਂ ਦੇ ਕੰਮ ਨੂੰ ਸੌਖਾ ਕਰਨ ਲਈ ਔਰ ਉਹਨਾਂ ਦੀ ਸਹਾਇਤਾ ਕਰਨ ਲਈ ਸਾਡੇ ਧਰਮਕੋਟ ਦੇ SDM Sardar Jaspal Singh Brar cum returning officer 074 Dharamkot ਅਤੇ ਉਹਨਾਂ ਦੀ election ਟੀਮ ਵੱਲੋਂ ਮਿਲ ਜੁਲ ਕੇ ਕੁਝ ਵੀਡੀਓਜ਼ ਤਿਆਰ ਕੀਤੀਆਂ ਗਈਆਂ ਹਨ। ਇਹ ਵੀਡੀਓਜ਼ ਤਕਰੀਬਨ 4 ਜਾਂ 5 ਭਾਗਾਂ ਦੇ ਵਿੱਚ ਹੋਣਗੀਆਂ ਔਰ ਇਹਨਾਂ ਵੀਡੀਓ ਬਣਾਉਣ ਦਾ ਮਕਸਦ ਵੱਖ-ਵੱਖ ਥਾਵਾਂ ਤੇ VOTING ਕਰਾਉਣ ਲਈ ਜਾਣ ਵਾਲੇ ਚੋਣ ਅਮਲੇ ਦੀ ਸਹਾਇਤਾ ਕਰਨਾ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓਜ਼ ਚੰਗੀਆਂ ਲੱਗਣ ਤਾਂ ਤੁਸੀਂ ਇਹਨਾਂ ਵੀਡੀਓਜ਼ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ ਔਰ ਜੇਕਰ ਇਹਨਾਂ ਵਿੱਚ ਕੋਈ ਕਮੀ ਹੋਵੇ ਤਾਂ ਕਮੈਂਟ ਕਰਕੇ ਤੁਸੀਂ ਦੱਸ ਵੀ ਸਕਦੇ ਹੋ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹਨਾਂ ਵੀਡੀਓਜ਼ ਨੂੰ ਵੇਖ ਕੇ ਵੱਧ ਤੋਂ ਵੱਧ ਲਾਭ ਉਠਾਓ ਅਤੇ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।
ਸਰ, ਜਦੋਂ VOTING closing ਹੋ ਗਈ, ਉਸ ਤੋਂ ਬਾਅਦ ਫਾਰਮ ਆਪਾਂ ਜਮ੍ਹਾਂ ਕਰਾਉਣੇ ਆ, ਉਹ ਕਿਹੜੇ ਕਿਹੜੇ ਲਿਫਾਫੇ ਤੇ ਕੀ ਕੀ ਸਮਾਨ ਜਮ੍ਹਾਂ ਮਸ਼ੀਨਾਂ ਸਮੇਤ ਕਰਾਉਣਾ ਹੈ, ਤੇ ਉਸ ਬਾਰੇ ਜਾਣਕਾਰੀ ਦਿਆ ਜੋ।
ਹਾਂਜੀ, ਜਿਵੇਂ ਕਿ ਆਪਾਂ ਪਹਿਲਾਂ ਹੀ ਦੱਸਿਆ ਹੈ ਕਿ ਸ਼ਾਮ ਨੂੰ ਜਦੋਂ ਪ੍ਰੈਜ਼ਾਈਡਿੰਗ ਅਫਸਰ ਨੇ ਬੂਥ ਸੈਟਅਪ ਕਰ ਲਿਆ ਤਾਂ ਉਹਦੇ ਕੋਲ ਇਨਵੈਲਪ ਤੇ ਫਾਰਮ ਹੋਣਗੇ, ਜਿਵੇਂ ਕਿ ਆ ਮੈਂ ਦਿਖਾਇਆ ਹੋਇਆ। ਇਸ ਦੇ ਉੱਪਰ ਬਿਲਕੁਲ ਕਲੀਅਰ ਲਿਖਿਆ ਹੋਇਆ ਹੈ ਕਿ ਇਸ ਇਨਵੈਲਪ ਦੇ ਵਿੱਚ ਕਿਹੜੇ-ਕਿਹੜੇ ਫਾਰਮ ਜਾਂ ਮੌਕ ਪੋਲ ਸਰਟੀਫਿਕੇਟ ਆਉਣਗੇ, ਤਾਂ ਉਹਦੇ ਬਾਰੇ ਕਲੀਅਰ ਲਿਖਿਆ ਹੋਇਆ ਵਾ। ਤਾਂ ਉਹ ਤੁਸੀਂ ਸ਼ਾਮ ਨੂੰ ਹੀ ਇਹ ਸਾਰੇ ਇਨਵੈਲਪ ਜਿਹਦੇ ਉੱਤੇ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ, ਉਹਨੂੰ ਪਾ ਕੇ ਰੱਖ ਲੈਣਾ ਹੈ ਕਿ ਸਾਨੂੰ ਸਵੇਰੇ ਮੁਸ਼ਕਲ ਨਾ ਆਵੇ ਕਿ ਕਿਸ ਤਰ੍ਹਾਂ ਦਾ ਕੋਈ ਫਾਰਮ ਜਿਹੜਾ ਸਾਡਾ ਗੁੰਮ ਹੈ ਜਾਂ ਮਿਸਿੰਗ ਹੈ ਜਾਂ ਸਾਨੂੰ ਮਿਲ ਨਹੀਂ ਰਿਹਾ ਜਾਂ ਸਾਡੇ ਕੋਲ ਘੱਟ ਹੈ, ਤਾਂ ਅਸੀਂ ਸੈਕਟਰ ਅਫਸਰ ਤੋਂ ਲੈ ਸਕੀਏ। ਤਾਂ ਹੁਣ ਮੈਂ ਤੁਹਾਨੂੰ ਦੱਸੂਗਾ ਕਿ ਕਿਸ ਤਰ੍ਹਾਂ ਅਸੀਂ ਪੈਕਿੰਗ ਬਣਾ ਕੇ ਜਿਹੜਾ ਵਾ ਆਪਣਾ ਸਮਾਨ ਲੈ ਕੇ ਆਉਣਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੀਆਂ ਕਲੋਜ਼ ਕਰਨ ਤੋਂ ਬਾਅਦ ਮਸ਼ੀਨਾਂ ਜਿਹੜੀਆਂ ਆਪਾਂ ਸੀਲ ਲੈ ਕੇ ਆਉਣੀਆਂ, ਤਿੰਨ ਮਸ਼ੀਨਾਂ ਹੋਣਗੀਆਂ ਆਪਣੇ ਕੋਲ। ਤਾਂ ਇਹ ਮਸ਼ੀਨਾਂ ਦੇ ਨਾਲ ਕਿਹੜੇ-ਕਿਹੜੇ ਲਿਫਾਫੇ ਹੋਣਗੇ ਜਾਂ ਇਨਵੈਲਪ ਹੋਣਗੇ, ਇਹਦੇ ਵਿੱਚ ਦੇਖੋ ਧਿਆਨ ਨਾਲ ਦਿਖਾਇਆ ਗਿਆ। ਇਹਦੇ ਵਿੱਚ ਸਭ ਤੋਂ ਪਹਿਲਾਂ 17 ਸੀ ਫਾਰਮ ਆਏਗਾ ਪਹਿਲੇ ਪੈਕਟ ਦੇ ਵਿੱਚ, ਇਹ ਮਸ਼ੀਨਾਂ ਦੇ ਨਾਲ ਜਾਏਗਾ, ਨਾਲ ਮੌਕ ਪੋਲ ਸਰਟੀਫਿਕੇਟ ਆਏਗਾ ਜਾਂ ਹੋਰ ਸਰਟੀਫਿਕੇਟ ਆਉਣਗੇ, ਤੇ ਨਾਲ ਵੀਵੀਪੈਟ 'ਚ ਜਿਹੜੀਆਂ ਸਲਿੱਪਾਂ ਜਿਹੜੀਆਂ ਕਾਲੇ ਇਨਵੈਲਪ ਦੇ ਵਿੱਚ ਪਾਈਆਂ ਹੋਣਗੀਆਂ, ਉਹ ਇਹਦੇ ਇਨਵੈਲਪ ਦੇ ਵਿੱਚ ਪਾ ਕੇ ਤੁਸੀਂ ਲੈ ਕੇ ਆਉਣੀਆਂ। ਇਹ ਤੁਹਾਡਾ ਪਹਿਲਾ ਪੈਕਟ ਹੋਏਗਾ। ਇਸੇ ਤਰੀਕੇ ਦੇ ਨਾਲ ਦੂਸਰਾ ਪੈਕਟ ਆਪਣਾ ਜਿਹੜਾ ਵਾ ਉਹ ਸਕਰੂਟਨੀ ਦਾ ਹੋਏਗਾ ਜੀ। ਇੱਥੇ ਸਕਰੂਟਨੀ ਸ਼ਬਦ ਜਿਹੜਾ ਲਿਖਿਆ ਹੋਏਗਾ, ਇਹਦੇ ਵਿੱਚ ਚਾਰ ਡਾਕੂਮੈਂਟਸ ਜਿਹੜੇ ਹੋਣਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ PRO diary ਹੋਏਗੀ, 17A register ਹੋਏਗਾ, ਉਸ ਤੋਂ ਇਲਾਵਾ 14A farm, ਉਸ ਤੋਂ ਇਲਾਵਾ ਵਿਜ਼ਿਟ ਸ਼ੀਟ ਅਤੇ ਕੋਈ ਵੀ ਅਸੀਂ ਮਸ਼ੀਨ ਬਦਲੀ ਆ ਉਹਦੇ ਬਾਰੇ ਸਰਟੀਫਿਕੇਟ ਦਿੱਤਾ ਹੋਏਗਾ। ਇਹ ਸਾਡਾ ਦੂਸਰਾ ਪੈਕਟ ਹੋਏਗਾ। ਇਸ ਦੇ ਨਾਲ ਤੀਸਰਾ ਪੈਕਟ ਆਪਣਾ ਸਟੈਚਰੀ ਕਵਰ ਦਾ ਹੋਏਗਾ, ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਆ। ਇਹਦੇ ਵਿੱਚ ਸਟੈਚਰੀ ਕਵਰ ਦੇ ਵਿੱਚ ਸਾਡੇ ਕੋਲ ਸਭ ਤੋਂ ਪਹਿਲਾਂ ਮਾਰਕ ਕਾਪੀ, ਜਿਹੜੀ ਪਹਿਲੇ ਪੋਲਿੰਗ ਅਫਸਰ ਨੇ ਮਾਰਕ ਕੀਤੀ ਹੋਏਗੀ। ਦੂਸਰੇ ਨੰਬਰ ਤੇ ਵੋਟਰ ਸਲਿੱਪਾਂ ਹੋਣਗੀਆਂ। ਤੀਸਰੇ ਨੰਬਰ ਦੇ ਵਿੱਚ ਟੈਂਡਰ ਬੈਲਟ ਪੇਪਰ ਜਿਹੜੇ 20 ਦੇ ਲਗਭਗ ਤੁਹਾਨੂੰ ਦਿੱਤੇ ਹੋਣਗੇ ਉਹ, ਤੇ ਉਹਦੇ ਨਾਲ 17B farm ਜੇ ਤੁਸੀਂ ਭਰਿਆ ਹੈ ਤਾਂ ਉਹਦੇ ਵਿੱਚ ਆਏਗਾ। ਇਸ ਤੋਂ ਇਲਾਵਾ ਅਨਯੂਜ਼ਡ ਟੈਂਡਰ ਬੈਲਟ ਪੇਪਰ ਉਹ ਵੀ ਇਹਦੇ ਵਿੱਚ ਆਉਣਗੇ। ਤਾਂ ਨਾਲ ਹੀ ਚੈਲੰਜ ਵੋਟਰ ਜਿਹੜਾ ਫਾਰਮ ਨੰਬਰ 14 ਇਹਦੇ ਇਸ ਕਵਰ ਦੇ ਵਿੱਚ ਜਾਏਗਾ। ਇਹ ਤੀਸਰਾ ਕਵਰ ਹੈ। ਚੌਥੇ ਕਵਰ ਦੇ ਵਿੱਚ ਅਸੀਂ ਨਾਨ ਸਟੈਚਰੀ ਜਿਹੜਾ ਫਾਰਮ ਲਵਾਂਗੇ। ਇਹਦੀ ਸਾਰੀ ਡਿਟੇਲ ਜਿਹੜੀ ਆ ਲਿਖੀ ਹੋਈ ਹੈ, ਇਹ ਤੁਸੀਂ ਚੰਗੀ ਤਰ੍ਹਾਂ ਇੱਥੋਂ ਪੜ੍ਹ ਸਕਦੇ ਆ। ਇਹਦੇ ਬਾਰੇ ਸਭ ਕੁਝ ਕਲੀਅਰ ਲਿਖਿਆ ਹੋਇਆ ਵਾ ਕਿ ਕਿਹੜਾ ਫਾਰਮ ਨਾਨ ਸਟੈਚਰੀ ਕਵਰ ਦੇ ਵਿੱਚ ਜਾਏਗਾ। ਇੱਥੇ ਤੁਹਾਨੂੰ ਮੈਂ ਇਹ ਦੱਸਣ ਯੋਗ ਗੱਲ ਰਹਿ ਗਈ ਹੈ ਕਿ ਕਈ ਵਾਰੀ ਹੁੰਦਾ ਵਾ ਕਿ ਅਸੀਂ ਫਾਰਮ ਸਿੱਧਾ ਹੀ ਵਿੱਚ ਉਹਦੇ ਸੁੱਟ ਦਿੰਨੇ ਆ, ਉਹਦਾ ਅਲੱਗ ਤੋਂ ਇੱਕ ਇਨਵੈਲਪ ਹੁੰਦਾ ਹੈ। ਜਿਵੇਂ 17A farm ਹੈ, 17A voter register ਆ, ਉਹ ਤਾਂ ਪਹਿਲਾਂ ਉਹਨੂੰ ਅਲੱਗ ਇਨਵੈਲਪ ਚ ਪਾਉਣਾ, ਉਸ ਤੋਂ ਬਾਅਦ ਵੱਡੇ ਕਵਰ ਦੇ ਵਿੱਚ ਪਾਉਣਾ। ਇਹ ਸਾਰੇ ਫਾਰਮਾਂ ਤੇ ਲਾਗੂ ਹੋਊਗਾ। ਪੰਜਵਾਂ ਜਿਹੜਾ ਕਵਰ ਹੋਏਗਾ, ਇਹ ਸਾਡਾ ਹੈਂਡਬੁੱਕ ਇੰਸਟਰਕਸ਼ਨ ਦਾ ਹੋਏਗਾ। ਜੇ ਹੈਂਡਬੁੱਕ ਸਾਡੇ ਤੋਂ ਕਿਸੇ ਤਰੀਕੇ ਨਾਲ ਗੁੰਮ ਹੋ ਜਾਂਦੀ ਹੈ ਤਾਂ ਇਸ ਦਾ ਚਾਰਜ ਜਿਹੜਾ ਤੁਹਾਡੇ ਤੋਂ ਉੱਥੇ ਨਗਦ ਰੂਪ ਵਿੱਚ ਹੀ ਲਿਆ ਜਾਵੇਗਾ। ਤਾਂ ਛੇਵਾਂ ਜਿਹੜਾ ਕਵਰ ਹੈ, ਜਿੰਨੀਆਂ ਵੀ ਸਾਡੇ ਕੋਲ ਵੈਲਿਊਏਬਲ ਚੀਜ਼ਾਂ ਹਨ, ਜਿਵੇਂ ਆਪਣੇ ਕੋਲ ਸਟੈਂਪ ਹੈ, ਮੈਟਲ ਸਟੈਂਪ ਹੈ, ਹੋਰ ਜਿਹੜੀਆਂ EVM ਦੀਆਂ ਬੁੱਕਲੈਟ ਹਨ, ਅਨਯੂਜ਼ਡ ਫਾਰਮ ਹੈ, ਇੰਡੈਲੀਬਲ ਇੰਕ ਦੇ ਫਾਰਮ ਹਨ ਜਾਂ ਉਹ ਇੰਡੈਲੀਬਲ ਇੰਕ ਹੈ, ਮਾਰਕ ਟੈਂਡਰ ਬੈਲਟ ਪੇਪਰ ਹਨ, ਇਹ ਸਾਰੀਆਂ ਵੈਲਿਊਏਬਲ ਚੀਜ਼ਾਂ ਆਪਾਂ ਛੇਵੇਂ ਪੈ ਜਾਣੀਆਂ। ਤੇ ਜਿੰਨਾ ਵੀ ਅਦਰ ਮਟੀਰੀਅਲ ਹੈ ਉਹ ਕਿੱਟ ਬੈਗ ਦੇ ਵਿੱਚ ਪਾ ਕੇ ਅਸੀਂ ਜਮ੍ਹਾਂ ਕਰਾਉਣਾ ਹੈ। ਇੱਥੇ ਤੁਹਾਨੂੰ ਦੱਸਣਯੋਗ ਹੋਏਗਾ ਕਿ ਉਸ ਬਾਰੇ ਤੁਸੀਂ ਬਿਲਕੁਲ ਚਿੰਤਾ ਨਹੀਂ ਕਰਨੀ। ਤੁਹਾਨੂੰ ਇੱਕ ਪਰਫਾਰਮਾ ਦਿੱਤਾ ਜਾਊਗਾ, ਜਿਸ ਮੁਤਾਬਕ ਤੁਸੀਂ ਆਪਣਾ ਸਮਾਨ ਇਕੱਠਾ ਕਰਕੇ ਬਣਾ ਕੇ ਲੈ ਕੇ ਆਓਗੇ, ਉਸੇ ਤਰੀਕੇ ਦੇ ਨਾਲ ਤੁਹਾਡਾ ਉੱਥੇ ਸਮਾਨ ਜਮ੍ਹਾਂ ਹੋਊ।
ਇਹ ਸਾਨੂੰ ਸਾਰੇ ਲਿਫਾਫੇ ਮਿਲਣਗੇ?
ਬਿਲਕੁਲ ਜੀ, ਸਾਰੇ ਇਨਵੈਲਪ ਤੁਹਾਡੇ ਕੋਲ ਹੋਣਗੇ। ਜੇ ਤੁਹਾਡੇ ਕੋਲ ਕਿਸੇ ਵੀ ਇਨਵੈਲਪ ਜਾਂ ਫਾਰਮ ਦੀ ਕਮੀ ਹੈ ਤਾਂ ਤੁਸੀਂ ਆਪਣੇ ਸੈਕਟਰ ਅਫਸਰ ਤੋਂ ਲੈ ਸਕਦੇ ਹੋ। ਹਾਂਜੀ, ਇਹਨਾਂ ਵੀਡੀਓ ਦੇ ਜ਼ਰੀਏ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡਾ ਜਿਹੜਾ ਪੋਲਿੰਗ ਦਾ ਜਿਹੜਾ ਕੰਮ ਆ ਉਹ ਆਸਾਨੀ ਨਾਲ ਹੋ ਸਕੇ।
ਇਹ ਵੀਡੀਓ ਬਣਾਉਂਦੇ ਕਈ ਸਾਡੇ ਤੋਂ ਕਮੀਆਂ ਰਹਿ ਗਈਆਂ ਹੋਣਗੀਆਂ, ਕਈ ਬਾਰੇ ਅਸੀਂ ਕਲੀਅਰ ਨਹੀਂ ਕਰ ਸਕੇ ਹੋਵਾਂਗੇ, ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ। ਤੇ ਅੱਗੇ ਤੋਂ ਜੋ ਵੀ ਸਾਡੀਆਂ ਕੋਈ ਸੁਜੈਸ਼ਨ ਆਉਣਗੀਆਂ, ਉਸ ਦੇ ਮੁਤਾਬਕ ਅਸੀਂ ਵਧੀਆ ਤਰੀਕੇ ਦੇ ਨਾਲ ਇਹ ਵੀਡੀਓ ਜਿਹੜੀ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਆਸ ਹੈ ਕਿ ਇਹ ਵੀਡੀਓ ਵੇਖਣ ਤੋਂ ਬਾਅਦ ਤੁਹਾਡਾ ਜਿਹੜਾ ਕੰਮ ਹੈ ਚੋਣ ਪ੍ਰਕਿਰਿਆ ਦਾ, ਉਹ ਆਸਾਨ ਹੋ ਜਾਏਗਾ। ਧੰਨਵਾਦ ਜੀ ਸਰ।